ਖਬਰ ਬਸ।
ਅਸੀਂ ਅੱਜ ਬੇਨਤੀ ਕਰਕੇ ਇਹਨਾਂ ਨੂੰ ਸਮਝਾਉਣ ਆਏ ਹਾਂ ਵੀ ਕੂੜਾ ਇੱਥੇ ਨਾ ਲਾਇਆ ਜਾਵੇ, ਪਰ ਜੇ ਕਮੇਟੀ ਫਿਰ ਵੀ ਨਾ ਹਟੂਗੀ, ਅਸੀਂ ਪੱਕਾ ਇੱਥੇ ਧਰਨਾ ਲਾਵਾਂਗੇ ਤੇ ਜੇ ਮੰਨ ਲਓ ਵੀ ਫਿਰ ਵੀ ਨਾ ਹਟੇ, ਫਿਰ ਡਾਂਗ ਸੋਟਾ ਵੀ ਖੜਕਾਵਾਂਗੇ, ਪਰ ਅਸੀਂ ਤੇ ਕੂੜਾ ਨਹੀਂ ਇੱਥੇ ਲੈਣ ਦੇਣਾ।
ਹੁਣ ਸਾਡੇ ਮੁਲਾਜ਼ਮਾਂ ਦੀ ਗਲਤੀ ਕਰਕੇ ਕੋਈ ਸੇਮ ਨਾਲੇ ਸਿੱਟਤਾ ਜਾਂ ਪਈ ਸਿੱਟਤਾ, ਉਹ ਕੂੜੇ ਕਰਕੇ ਨੂੰ ਸਾਰਿਆਂ ਨੂੰ ਜਿਹੜੇ ਉੱਥੇ ਰਹਿੰਦੇ ਉਹਨਾਂ ਨੂੰ ਪ੍ਰੋਬਲਮ ਆਈ ਹੈ, ਉਹਨਾਂ ਨੇ ਇਹਨੂੰ ਬੰਦ ਕੀਤਾ। ਮੈਂ ਵੀ ਇਹਨਾਂ ਦੀ ਹਮਾਇਤ ਕਰਦਾ ਵੀ ਜਿਹੜਾ ਇਹ ਹੋ ਰਿਹਾ ਗਲਤ ਹੈ।
ਤੇ ਡੰਪ ਇਹ ਤੋਂ ਅੱਗੇ ਜਾ ਕੇ ਆ, ਪਰ ਸੇਮ ਨਾਲੇ ਦੇ ਵਿੱਚ ਵੀ ਕਾਫੀ ਹੈਗਾ ਕੂੜਾ, ਪਰ ਉਹ ਚੀਜ਼ ਅਗਾਂਹ ਜਾ ਕੇ ਵੀ ਨੁਕਸਾਨ ਕਰੂਗੀ, ਕਿਉਂਕਿ ਜੇ ਸੇਮ ਨਾਲ ਦੀ ਸਫਾਈ ਹੋਊਗੀ ਫੇਰ ਹੀ ਆਪਾਂ ਨੂੰ ਸਹੀ ਰਹੂਗਾ।
ਹਾਲਾਤ ਵਾਕਈ ਸਾਡੇ 'ਚ ਕਸੂਰ ਹੈ, ਮੈਂ ਤਾਂ ਸਾਡੇ ਕਸੂਰ ਮੰਨਦਾ ਵੀ ਨਗਰ ਕੌਂਸਲ 'ਚ ਕਸੂਰ ਹੈ, ਸਾਡੀ ਐਡਮਿਨਿਸਟ੍ਰੇਟਰ ਕਸੂਰ ਹੈ, ਜਾਂ ਆਪਾਂ ਜਿਹੜਾ ਸੀਟਾਂ ਤੇ ਬਹਿੰਦੇ ਗਾਂਹ ਜਿਹੜਾ ਚੈਕਿੰਗ ਹੋਣੀ ਚਾਹੀਦੀ ਹੈ।
2016 ਕਿ 17 ਦੇ ਵਿੱਚ ਅਸੀਂ ਉਦੋਂ ਧਰਨਾ ਲਾ ਕੇ ਹੱਡਾ ਰੋੜੀ ਬੰਦ ਕਰਾਈ। ਉਹ ਹੱਡਾ ਰੋੜੀ ਬੰਦ ਹੋ ਗਈ ਤੇ ਹੁਣ ਸਾਡੀ ਗੱਲ ਨੂੰ ਹੋਰ ਸਿਆਪਾ ਪੈ ਗਿਆ। ਹੁਣ ਇਹ ਕਮੇਟੀ ਇੱਥੇ ਕੂੜਾ ਲਾਉਣ ਲੱਗ ਪਈ।
ਜੋ ਅਧਿਕਾਰੀ ਤਨਖਾਹ ਲੈਂਦੇ ਆ ਇਸ ਕੰਮ ਦੀ, ਉਹਨਾਂ ਨੂੰ ਇਸ ਚੀਜ਼ ਦੀ ਨਿਗਾਹ ਰੱਖਣੀ ਚਾਹੀਦੀ ਆ। ਉਹਨਾਂ ਨੂੰ ਮੈਂ ਅਗਾਏ ਬਾਏ ਦੱਸਦਾ ਰਹਿੰਦਾ ਭਾਈ ਵੀ ਆਹ ਤੁਹਾਡੇ ਪ੍ਰੋਬਲਮ ਆ ਰਹੀਆਂ, ਇਹਨੂੰ ਸੋਲਵ ਕਰੋ, ਪਰ ਉਹ ਥੱਲੜੇ ਲੈਵਲ ਤੇ ਕੋਈ ਨਹੀਂ ਵੇਖਦਾ ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਇਸ ਵੇਲੇ ਖੜੇ ਆ ਕੋਟਕਪੂਰਾ ਰੋਡ ਦੇ ਜਿਹੜਾ ਪੁਲ ਆ ਇਹ ਅੱਗੇ ਆਉਂਦਾ ਸੇਮ ਨਾਲੇ ਦਾ, ਉੱਥੇ ਇੱਥੇ ਦੋ ਵੱਡੇ ਲਾਗੇ ਸਕੂਲ ਆ ਤੇ ਇੱਥੇ ਨਗਰ ਕੌਂਸਲ ਨੇ ਡੰਪ ਬਣਾ ਰੱਖਿਆ ਹੈ ਨਜਾਇਜ਼ ਤੌਰ ਤੇ। ਜਿਹੜਾ ਡੰਪ ਬਣਾਇਆ ਸੀ, ਲੋਕ ਬੜੇ ਪਰੇਸ਼ਾਨ ਸੀ। ਕਈ ਮੁਹੱਲਿਆਂ ਦੇ ਲੋਕ, ਕਈ ਪਿੰਡਾਂ ਦੇ ਲੋਕ ਅੱਜ ਇਕੱਠੇ ਹੋਏ ਆ। ਉਹਨਾਂ ਨੇ ਨਗਰ ਕੌਂਸਲ ਦੀਆਂ ਜਿਹੜੀਆਂ ਟਰਾਲੀਆਂ ਉਹ ਰੋਕ ਲਈਆਂ। ਨਗਰ ਕੌਂਸਲ ਨੂੰ ਫਿਲਹਾਲ ਉਹ ਕਹਿੰਦੇ ਅਸੀਂ ਬੇਨਤੀ ਕਰਦੇ ਹਾਂ ਕਿ ਡੰਪ ਬੰਦ ਕਰ ਦਿਓ ਤੇ ਨਹੀਂ ਤਾਂ ਫਿਰ ਇਸ ਤੋਂ ਬਾਅਦ ਧਰਨਾ, ਮੁਜ਼ਾਹਰਾ, ਡਾਂਗ ਸੋਟਾ ਸਭ ਕੁਝ ਖੜਕਾਉਣਾ ਪਊਗਾ। ਨਗਰ ਕੌਂਸਲ ਦੇ ਪ੍ਰਧਾਨ ਨੇ ਵੀ ਮੰਨਿਆ ਕਿ ਇਹ ਉਹਨਾਂ ਦੀ ਗਲਤੀ ਆ ਤੇ ਉਹਨਾਂ ਨੇ ਵੀ ਕਈ ਵਾਰ ਇਸ ਨੂੰ ਰੋਕਣ ਲਈ ਕਿਹਾ, ਪਰ ਉਹਨਾਂ ਦੇ ਅਧਿਕਾਰੀ ਆ ਜਿਹੜੇ ਉਹ ਇਸ ਮਾਮਲੇ ਦੇ ਵਿੱਚ ਕੋਈ ਗੱਲਬਾਤ ਨਹੀਂ ਕਰ ਰਹੇ। ਆਓ ਸੁਣਦੇ ਹਾਂ ਪਿੰਡ ਵਾਸੀਆਂ ਦੀ ਗੱਲ, ਮੁਹੱਲਾ ਵਾਸੀਆਂ ਦੀ ਗੱਲ ਤੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਕੀ ਕਹਿੰਦੇ ਨੇ।
ਇਹ ਮਸਲਾ ਅੱਜ ਸਮੂਹ ਮਾਈਗੋੜੀ ਸਾਹਿਬ, ਕੋਠੇ ਸੰਧਵਾਂ ਦੇ, ਟਿੱਬੀ ਭਰਾਈਆਂ, ਵੀਰੇ ਵਾਲਾ, ਨਰੈਣਗੜ੍ਹ, ਸਾਰੇ ਪਿੰਡਾਂ ਦੇ ਵਿੱਚ ਜਿਹੜਾ ਕੂੜਾ ਸ਼ਹਿਰ ਦਾ ਕਮੇਟੀ ਵਾਲੇ ਇੱਥੇ ਲਾ ਜਾਂਦੇ ਆ ਜੀ, ਤੇ ਕੂੜੇ ਵਿੱਚ ਸਾਰਾ ਦਿਨ ਅੱਗ ਮੱਚਦੀ ਰਹਿੰਦੀ ਆ, ਧੂੰਆਂ ਹੋਇਆ ਰਹਿੰਦਾ, ਸਾਰੀ ਸਮੈਲ ਲੋਕਾਂ ਦੇ ਘਰਾਂ ਤੱਕ, ਬਹੁਤ ਜੀਣਾ ਦੁੱਭਰ ਹੋਇਆ ਪਿਆ। ਪਹਿਲੋਂ ਜਿਹੜੀ ਇਹ ਜਗ੍ਹਾ ਇੱਥੇ ਹੱਡਾ ਰੋੜੀ ਚੱਲਦੀ ਸੀ, 2016 ਕਿ 17 ਦੇ ਵਿੱਚ ਅਸੀਂ ਉਦੋਂ ਧਰਨਾ ਲਾ ਕੇ ਹੱਡਾ ਰੋੜੀ ਬੰਦ ਕਰਾਈ। ਉਹ ਹੱਡਾ ਰੋੜੀ ਬੰਦ ਹੋ ਗਈ ਤੇ ਹੁਣ ਸਾਡੀ ਗੱਲ ਨੂੰ ਹੋਰ ਸਿਆਪਾ ਪੈ ਗਿਆ। ਹੁਣ ਇਹ ਕਮੇਟੀ ਇੱਥੇ ਕੂੜਾ ਲਾਉਣ ਲੱਗ ਪਈ। ਅਫੀਸ਼ੀਅਲੀ ਇਹ ਡੰਪ ਨਹੀਂ ਗਾ ਕੂੜੇ ਦਾ, ਹੱਡਾ ਰੋੜੀ ਦੀ ਜਗ੍ਹਾ ਹੈ। ਇਹ ਧੱਕੇ ਨਾਲ ਕਮੇਟੀ ਇੱਥੇ ਕੂੜਾ ਲਾ ਕੇ ਜਾਂਦੀ ਆ। ਅਸੀਂ ਕਮੇਟੀ ਨੂੰ ਵਾਰਨ ਕਰਦੇ ਹਾਂ, ਸਾਰੇ ਇਲਾਕੇ ਦੇ ਲੋਕ ਇਕੱਠੇ ਹੋਏ ਆ, ਜੇ ਇੱਥੇ ਕੂੜਾ ਲਾਉਣਗੇ ਜਾਂ ਤਾਂ ਸਾਨੂੰ ਰਿਟਰਨ 'ਚ ਵਿਖਾਉਣ। ਇਹ ਕੀ ਕਰਦੇ ਆ, ਸੜਕ ਤੇ ਕੂੜਾ ਲਾ ਕੇ ਮੁੜ ਜਾਂਦੇ ਆ। ਜਿਹੜੀ ਸ਼ੂਗਰ ਮਿਲ ਦੀ ਜਗ੍ਹਾ ਪਈ ਆ, ਉਹਦੇ 'ਚ ਕੂੜਾ ਲਾ ਕੇ ਮੁੜ ਜਾਂਦੇ ਆ। ਅਸੀਂ ਬੇਨਤੀ ਕਰਦੇ ਹਾਂ ਕਮੇਟੀ ਵਾਲੇ ਵੀ ਸਾਡੇ ਭਰਾ, ਸਾਡੀ ਹੱਥ ਜੋੜ ਕੇ ਬੇਨਤੀ ਹੈ ਪਹਿਲੀ ਵਾਰੀ ਬਈ ਅਸੀਂ ਅੱਜ ਬੇਨਤੀ ਕਰਕੇ ਇਹਨਾਂ ਨੂੰ ਸਮਝਾਉਣ ਆਏ ਹਾਂ ਵੀ ਕੂੜਾ ਇੱਥੇ ਨਾ ਲਾਇਆ ਜਾਵੇ, ਪਰ ਜੇ ਕਮੇਟੀ ਫਿਰ ਵੀ ਨਾ ਹਟੂਗੀ, ਅਸੀਂ ਪੱਕਾ ਇੱਥੇ ਧਰਨਾ ਲਾਵਾਂਗੇ ਤੇ ਜੇ ਮੰਨ ਲਓ ਵੀ ਫਿਰ ਵੀ ਨਾ ਹਟੇ, ਫਿਰ ਡਾਂਗ ਸੋਟਾ ਵੀ ਖੜਕਾਵਾਂਗੇ, ਪਰ ਅਸੀਂ ਤੇ ਕੂੜਾ ਨਹੀਂ ਇੱਥੇ ਲੈਣ ਦੇਣਾ।
ਤੇ ਅੱਜ ਰੋਕੀਆਂ ਟਰਾਲੀਆਂ ਫਿਰ?
ਅੱਜ ਅਸੀਂ ਟਰਾਲੀਆਂ ਸਾਰੇ ਇਲਾਕਾ ਨਿਵਾਸੀਆਂ ਨੇ ਇਕੱਠੇ ਹੋ ਕੇ ਰੋਕੀਆਂ ਜੀ, ਤੇ ਅੱਜ ਤਾਂ ਉਹਨਾਂ ਨੂੰ ਅਸੀਂ ਬੇਨਤੀ ਕਰ ਰਹੇ ਹਾਂ ਵੀ ਕੂੜਾ ਇੱਥੇ ਨਾ ਲਾਇਆ ਕਰੋ।
ਕਮੇਟੀ ਵੱਲੋਂ ਕੂੜਾ ਸਿੱਟਿਆ ਜਾਂਦਾ ਜੀ ਸੇਮ ਨਾਲੇ ਦੇ ਨਾਲ। ਇਹ ਕਈ ਵਾਰੀ ਪਹਿਲਾਂ ਵੀ ਹਾਲੀ ਸਾਹਿਬ ਤੁਸੀਂ ਵੀ ਆਏ ਆ, ਹੋਰ ਵੀ ਸਾਰੇ ਪੱਤਰਕਾਰ ਵੀਰ ਇੱਥੇ ਬੜੇ ਵਾਰੀ ਆਏ ਆ। ਜਿਹੜਾ ਅੱਗੇ ਕੂੜੇ ਵਾਲਾ ਡੰਪ ਹੈ, ਹੁਣ ਤਾਂ ਚਲੋ ਤਰੇਲ ਪਈ ਆ ਵੀ ਅੱਗ ਘਟੀ ਪਈ ਆ, ਧੂੰਆਂ ਘੱਟ ਧੁਖਦਾ, ਪਰ ਇੱਥੇ ਬਹੁਤ ਬੁਰਾ ਹਾਲ ਹੈ। ਨਾਲ ਸਕੂਲ ਹੈ, ਇੱਥੇ ਨੇੜੇ ਘਰ ਹੈਗੇ ਆ, ਸਾਰਿਆਂ ਦਾ ਜੀਣਾ ਦੁੱਭਰ ਹੈ। ਹੁਣ ਜਿਹੜਾ ਤੁਸੀਂ ਦੇਖ ਰਹੇ ਆ ਟਰਾਲੀਆਂ ਖੜੀਆਂ, ਸਾਰਾ ਕੂੜਾ ਇੱਥੇ ਹੀ ਸਿੱਟਿਆ ਜਾਂਦਾ ਪਿਆ। ਹਾਲਾਂਕਿ ਇਹ ਡੰਪ ਨਹੀਂ ਗਾ ਤੇ ਡੰਪ ਇਹ ਤੋਂ ਅੱਗੇ ਜਾ ਕੇ ਆ, ਪਰ ਸੇਮ ਨਾਲੇ ਦੇ ਵਿੱਚ ਵੀ ਕਾਫੀ ਹੈਗਾ ਕੂੜਾ, ਪਰ ਉਹ ਚੀਜ਼ ਹੈ ਗਾਂਹ ਜਾ ਕੇ ਵੀ ਨੁਕਸਾਨ ਕਰੂਗੀ, ਕਿਉਂਕਿ ਜੇ ਸੇਮ ਨਾਲ ਦੀ ਸਫਾਈ ਹੋਊਗੀ ਫੇਰ ਹੀ ਆਪਾਂ ਨੂੰ ਸਹੀ ਰਹੂਗਾ। ਬਾਕੀ ਜਿਹੜਾ ਆ ਹੁਣ ਤੁਸੀਂ ਦੇਖ ਹੀ ਰਹੇ ਆ, ਇੱਥੇ ਗੰਦੀ ਸਮੈਲ ਕਿੰਨੀ ਆ। ਇੱਥੇ ਬੱਚੇ ਵੀ ਆਉਂਦੇ ਆ, ਵੱਡੇ ਵੀ ਆਉਂਦੇ ਆ, ਜਿਹੜੇ ਘਰ ਰਹਿੰਦੇ ਆ ਉਹਨਾਂ ਦਾ 24 ਘੰਟੇ ਇੱਥੇ ਰਹਿਣਾ ਬਹੁਤ ਦੁੱਭਰ ਹੈ। ਆਪਾਂ ਇੱਥੇ ਇੰਨਾ ਟਾਈਮ ਖੜ੍ਹੇ ਆ, ਆਪਾਂ ਨੂੰ ਪਤਾ ਲੱਗੀ ਜਾਂਦਾ।
ਸਰ, ਇਹ ਡੰਪ ਦੀ ਬਹੁਤ ਜ਼ਿਆਦਾ ਪ੍ਰੋਬਲਮ ਚੱਲ ਰਹੀ ਹੈ, ਪੁਰਾਣਾ ਸਿਸਟਮ ਹੈ, 5-7 ਸਾਲ ਤੋਂ ਇਹ ਡਿਮਾਂਡ ਕਰ ਰਹੇ ਵੀ ਇੱਥੋਂ ਡੰਪ ਚੱਕਿਆ ਜਾਵੇ। ਆਮ ਹਾਲਾਤ ਵਾਕਈ ਸਾਡੇ 'ਚ ਕਸੂਰ ਹੈ, ਮੈਂ ਤਾਂ ਸਾਡੇ ਕਸੂਰ ਮੰਨਦਾ ਵੀ ਨਗਰ ਕੌਂਸਲ 'ਚ ਕਸੂਰ ਹੈ, ਸਾਡੀ ਐਡਮਿਨਿਸਟ੍ਰੇਟਰ ਕਸੂਰ ਹੈ ਵੀ ਆਪਾਂ ਜਿਹੜਾ ਸੀਟਾਂ ਤੇ ਬਹਿੰਦੇ ਗਾਂਹ ਜਿਹੜਾ ਚੈਕਿੰਗ ਹੋਣੀ ਚਾਹੀਦੀ ਹੈ। ਵਾਰ-ਵਾਰ ਮੈਂ ਤਾਂ ਤਕਰੀਬਨ 5-7 ਟਰੈਕਟਰ ਵੀ ਰੋਕਿਆ, ਇਹਨਾਂ ਸਾਰਿਆਂ ਦੇ ਤਕਰੀਬਨ ਸਾਰੇ ਮੇਰੇ ਪੁਰਾਣੇ ਜਾਣਕਾਰ ਹੈ। ਸਾਡੀਆਂ ਗਲਤੀਆਂ ਵੀ ਅਸੀਂ ਉਦੋਂ ਮੌਕੇ ਤੇ ਇਹਨੂੰ ਨਹੀਂ ਸੰਭਾਲਦੇ ਤੇ ਮਗਰੋਂ ਜਦੋਂ ਰੌਲਾ ਪੈਂਦਾ ਉਦੋਂ ਇਹਦਾ ਕੋਈ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਗ੍ਹਾ ਥੋੜ੍ਹੀ ਹੈ, ਸ਼ਹਿਰ ਦਾ ਕੂੜਾ ਜ਼ਿਆਦਾ ਹੋਣ ਕਰਕੇ ਵਾਰ-ਵਾਰ ਸਰਕਾਰ ਨੂੰ ਬੇਨਤੀਆਂ ਕੀਤੀਆਂ ਵੀ ਸਾਨੂੰ ਜਗ੍ਹਾ ਦਾ ਕੋਈ ਹੋਰ ਪ੍ਰੋਵਾਈਡ ਕੀਤਾ ਜਾਵੇ। ਹੁਣ ਸਾਡੇ ਮੁਲਾਜ਼ਮਾਂ ਦੀ ਗਲਤੀ ਕਰਕੇ ਕੋਈ ਸੇਮ ਨਾਲੇ ਸਿੱਟਤਾ ਜਾਂ ਪਈ ਸਿੱਟਤਾ, ਉਹ ਕੂੜੇ ਕਰਕੇ ਨੂੰ ਸਾਰਿਆਂ ਨੂੰ ਜਿਹੜੇ ਉੱਥੇ ਰਹਿੰਦੇ ਉਹਨਾਂ ਨੂੰ ਪ੍ਰੋਬਲਮ ਆਈ ਹੈ, ਉਹਨਾਂ ਨੇ ਇਹਨੂੰ ਬੰਦ ਕੀਤਾ। ਮੈਂ ਵੀ ਇਹਨਾਂ ਦੀ ਹਮਾਇਤ ਕਰਦਾ ਵੀ ਜਿਹੜਾ ਇਹ ਹੋ ਰਿਹਾ ਗਲਤ ਹੈ, ਇਹਦਾ ਕੋਈ ਢੁਕਵਾਂ ਪ੍ਰਬੰਧ ਕਰਨਾ ਚਾਹੀਦਾ।
ਕੋਈ ਤੁਸੀਂ ਕਮੇਟੀ ਨੂੰ ਇਸ ਬਾਰੇ ਕੋਈ ਲਿਖ ਕੇ ਅਧਿਕਾਰੀਆਂ ਨੂੰ ਦਿਓਗੇ ਵੀ ਬੰਦ ਕਰੋ ਇਹ?
ਸਰ, ਮੈਂ ਤਾਂ ਪਹਿਲਾਂ ਲਿਖ ਕੇ ਦੇ ਚੁੱਕਿਆ ਜੀ ਵੀ ਜਗ੍ਹਾ ਦੀ ਪ੍ਰੋਬਲਮ ਹੈ। ਕਾਰਨ ਕੀ ਹੈ, ਮੈਂ ਸਾਹਮਣੇ ਸਾਰਾ ਕੁਝ ਵੇਖਦਾ, ਮੈਨੂੰ ਸਾਰਾ ਕੁਝ ਮੈਂ ਸਾਹਮਣੇ ਮੇਰੇ ਅੱਖੀ ਡਿੱਠਾ ਹੁੰਦਾ। ਮੈਂ ਤਾਂ ਡਰਾਈਵਰ ਵੀ 3-4 ਬਦਲੇ ਆ, ਡਰਾਈਵਰ ਨੂੰ ਹਟਾਇਆ, 3-4 ਡਰਾਈਵਰ ਨੂੰ ਬਦਲਿਆ ਵੀ ਆ ਵੀ ਉਹਨੂੰ ਇਹ ਸਭ ਕੁਝ ਇੱਕ ਨੂੰ ਨਾਲ ਸਭ ਕੁਝ ਸਿੱਖੇ। ਪਰ ਕੀ ਹੈ, ਇਕੱਲਾ ਮੈਂ ਨਹੀਂ ਕਰ ਸਕਦਾ ਜਿੰਨੇ ਚਿਰ ਸਾਰਾ ਪ੍ਰਸ਼ਾਸਨ ਸਾਥ ਨਹੀਂ ਦਿੰਦਾਗਾ, ਉਹਨਾਂ ਚਿਰ ਮੇਰੇ ਇਕੱਲੇ ਦਾ ਵਾਸਤਾ ਰੋਗ ਨਹੀਂ। ਮੈਂ ਵੀ ਵਾਰ-ਵਾਰ ਤੁਹਾਨੂੰ ਬੇਨਤੀ ਕਰਦਾ ਵੀ ਮੈਂ ਬਿਜ਼ਨਸਮੈਨ ਬੰਦਾ, ਮੈਂ ਵੀ ਜਵਾਕ ਪਾਲਣੇ ਆਪਦੇ, ਸਾਰੀ ਦਿਹਾੜੀ ਤਾਂ ਮੈਂ ਵੀ ਨਹੀਂ ਵੇਖ ਸਕਦਾ ਟਰਾਲੀਆਂ ਦੇ ਮਗਰ ਤੁਰ ਕੇ। ਜੋ ਅਧਿਕਾਰੀ ਤਨਖਾਹ ਲੈਂਦੇ ਆ ਇਸ ਕੰਮ ਦੀ, ਉਹਨਾਂ ਨੂੰ ਇਸ ਚੀਜ਼ ਦੀ ਨਿਗਾਹ ਰੱਖਣੀ ਚਾਹੀਦੀ ਆ। ਉਹਨਾਂ ਨੂੰ ਮੈਂ ਅਗਾਏ ਬਾਏ ਦੱਸਦਾ ਰਹਿੰਦਾ ਭਾਈ ਵੀ ਆਹ ਤੁਹਾਡੇ ਪ੍ਰੋਬਲਮ ਆ ਰਹੀਆਂ, ਇਹਨੂੰ ਸੋਲਵ ਕਰੋ, ਪਰ ਉਹ ਥੱਲੜੇ ਲੈਵਲ ਤੇ ਕੋਈ ਨਹੀਂ ਵੇਖਦਾ।